ਸਭ ਤੋਂ ਪਹਿਲਾਂ ਜੈ ਸ਼੍ਰੀ ਰਾਮ। ਬਾਈ ਜਨਵਰੀ ਦਾ ਇਹ ਸ਼ੁਭ ਦਿਹਾੜਾ ਇੱਕ ਇਤਿਹਾਸਿਕ ਦਿਹਾੜਾ ਏ। ਅੱਜ ਸਾਡੇ ਸ਼੍ਰੀ ਰਾਮ ਲੱਲਾ ਜੀ ਪੰਜ ਸੌ ਸਾਲ ਬਾਅਦ ਆਪਣੇ ਘਰ ਵਿੱਚ ਵਿਰਾਜਮਾਨ ਹੋ ਜਾ ਰਹੇ ਨੇ। ਅੱਜ ਦਾ ਇਹ ਦਿਹਾੜਾ ਬੜੇ ਸਦਰਾਂ ਤੇ ਚਾਵਾਂ ਦੇ ਨਾਲ ਸ਼੍ਰੀ ਸਨਾਤਨ ਜਾਗਰਣ ਮੰਚ ਗੁਰਦਾਸਪੁਰ ਵੱਲੋਂ ਇੱਕ ਵਿਸ਼ਾਲ ਸ਼ੋਭਾ ਯਾਤਰਾ ਦਾ ਆਯੋਜਨ ਕੀਤਾ ਜਾ ਰਿਹਾ ਹੈ। ਇਹ ਸ਼ੋਭਾ ਯਾਤਰਾ ਪੂਰੇ ਨਗਰ ਦੇ ਵਿੱਚ, ਇਹ ਸਾਰੀ ਟੀਮ ਜੋ ਹੈ ਲਗਭਗ ਦੋ ਮਹੀਨੇ ਤੋਂ ਪਿੰਡਾਂ ਦੇ ਵਿੱਚ, ਸ਼ਹਿਰ ਦੇ ਵਿੱਚ, ਗਲੀ ਗਲੀ ਵਿੱਚ ਪ੍ਰਭੂ ਸ਼੍ਰੀ ਰਾਮ ਜੀ ਦਾ ਪ੍ਰਚਾਰ ਕਰ ਰਹੀ ਸੀ। ਅੱਜ ਉਹ ਇੰਤਜ਼ਾਰ ਦੀਆਂ ਘੜੀਆਂ ਖਤਮ ਹੋ ਗਈਆਂ ਨੇ, ਜਿਸ ਦਾ ਅਸੀਂ ਬੜੀ ਦੇਰ ਤੋਂ ਇੰਤਜ਼ਾਰ ਕਰ ਰਹੇ ਸੀ। ਨਾ ਜਾਣੇ ਸਾਡੀਆਂ ਕਿੰਨੀਆਂ ਪੀੜ੍ਹੀਆਂ ਜਿਹੜੀਆਂ ਸੀ ਆਪਣੀਆਂ ਬਲੀਦਾਨ ਦੇ ਗਏ, ਸ਼ਹੀਦੀਆਂ ਦੇ ਗਏ, ਅੱਜ ਇਹ ਅਵਸਰ ਪ੍ਰਾਪਤ ਹੋਇਆ ਹੈ। ਮੈਂ ਸਭ ਤੋਂ ਪਹਿਲਾਂ ਸਾਰੇ ਨਗਰ ਵਾਸੀਆਂ ਨੂੰ, ਪੂਰੇ ਦੇਸ਼ ਨੂੰ ਵਧਾਈ ਦੇਣਾ ਚਾਹੁੰਦਾ ਹਾਂ ਕਿ ਅੱਜ ਦਾ ਇਹ ਦਿਹਾੜਾ ਜਸ਼ਨ ਮਨਾਓ, ਆਪਣੇ ਘਰ ਦੀਵਾਲੀ ਮਨਾਓ, ਪਟਾਕੇ ਚਲਾਓ, ਦੀਪਮਾਲਾ ਕਰੋ। ਸ਼੍ਰੀ ਸਨਾਤਨ ਜਾਗਰਣ ਮੰਚ ਵੱਲੋਂ ਬਹੁਤ ਬਹੁਤ ਵਧਾਈ ਸਾਰਿਆਂ ਨੂੰ, ਬਹੁਤ ਬਹੁਤ ਵਧਾਈ।